ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਹੈ? ਕਾਇਮ ਹੈ ਜੀ? ਹੋਰ ਸੁਣਾਓ? ਲਓ ਵੀ, ਹੋ ਗਿਆ 5:30 ਦਾ ਟਾਈਮ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ, ਹੋਰ ਸੁਣਾਓ ਕੀ ਹਾਲ ਹੈ? ਲਓ ਵੀ, ਬੰਦੇ ਵੀ ਲਾ ਕੇ ਜੁੜਨ ਆਪਣੇ YouTube ਤੇ ਵੀ, Facebook ਤੇ ਵੀ। ਹਾਂਜੀ, ਹੈਲੋ, ਹਾਂਜੀ ਬਾਈ। ਹਾਂਜੀ ਹਾਂਜੀ, ਵਧੀਆ ਜੀ, ਵਧੀਆ ਵੀਰੇ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਫੇਸਬੁੱਕ ਵਾਲਿਓ ਗੁੱਡ ਮਾਰਨਿੰਗ ਬਾਈ। ਤੇਰੀ ਸਕਰੀਨ ਵਾਲੀ ਪ੍ਰੋਸੈਸਰ ਨੇ ਘਟਾਈ ਵੀ।
ਪਤਾ ਨਹੀਂ।
ਸਤਿ ਸ਼੍ਰੀ ਅਕਾਲ ਜੀ। ਅੱਛਾ, ਬਾਈ ਕਹਿੰਦਾ ਮੈਂ ਗਿਆਨੇ ਤੋਂ ਹਾਂ। ਠੀਕ ਹੈ ਜੀ, ਧੰਨਵਾਦ ਬਾਈ। ਸੁਖਦੀਪ ਹੈ ਬਾਈ। ਹੋਰ ਸੁਣਾਓ ਸਾਰੇ ਭਰਾ, ਸਭ ਠੀਕ ਹੈ ਜੀ?
ਵਧੀਆ ਕਲੀਅਰ ਆਈ ਜਾਂਦਾ ਬਾਈ। ਲਓ ਵੀ, ਉਹ ਤੋਂ ਬਾਲਟੀ ਹੋ ਗਈ ਖਾਲੀ, ਸਾਰਿਆਂ ਨੇ ਤੁਸੀਂ ਦੇਖ ਹੀ ਲਿੱਤਾ। ਹਾਂਜੀ, ਠੀਕ ਹੈ ਜੀ। ਆ ਵੀ ਤੁਸੀਂ ਇੱਥੇ ਬਸ ਮੁੱਧੀ ਕਰਕੇ ਲੈ ਜਾਓ ਜੀ, ਹਾਂ ਖਾਲੀ ਕਰਕੇ। ਬਸ ਠੀਕ ਹੈ ਜੀ। ਗਲਤ ਖੜ ਗਈ ਨਾ, ਪਰ ਇਹਨੂੰ ਕੰਧ ਨਾਲ ਜਾ ਕੇ ਖੜ ਗਈ। ਹਾਂ, ਮੇਰੇ ਵਾਲਾ ਨੰਬਰ ਹੈਗਾ ਬਾਈ ਜੀ 9888344988। ਇਹਨੂੰ WhatsApp 'ਤੇ ਜ਼ਿਆਦਾ ਲਾ ਲਿਓ ਜੀ, WhatsApp 'ਤੇ ਜਾਂ ਮੈਸੇਜ ਛੱਡ ਦਿਓ, 9888344988।
ਇਹ ਮੱਝ ਤਾਂ ਹੈਗੀ ਆ ਅਨਨੋਨ, ਵੀ ਪਿਓ ਦਾ ਨਹੀਂ ਪਤਾ, ਤੇ ਪਰ ਤੁਸੀਂ ਵੀ ਇੱਕ ਜੱਜਮੈਂਟ ਕਰਕੇ ਤੁਸੀਂ ਦੱਸ ਸਕਦੇ ਹਨਾ। ਚਲੋ ਹੁਣ ਤਾਂ ਗਾਂ ਦੇ ਮੂਹਰੇ ਮਗਰ ਫੇਸ ਹੋ ਗਿਆ ਤਾਂ ਤੁਹਾਨੂੰ ਫੇਸ ਵੀ ਦਿਖਾਵਾਂਗੇ ਤਾਂ ਚੰਗੀ ਤਰ੍ਹਾਂ ਤੁਸੀਂ ਵੀ ਜੱਜਮੈਂਟ ਕਰਕੇ ਲਾਜ਼ਮੀ ਦੱਸਿਓ ਵੀ ਤੁਹਾਨੂੰ ਕਿਹੜੇ ਝੋਟੇ ਦੀ ਲੱਗਦੀ ਹੈ, ਕਿਉਂਕਿ ਇੱਕ ਝੋਟੇ ਨੇ ਕਾਫੀ ਨਾਮ ਕੱਢਿਆ। ਤਾਂ ਬਿਲਕੁਲ ਸਿੰਗਾਂ ਦੀ ਕੁਆਲਿਟੀ ਤੇ ਮੂੰਹ ਦੀ ਕੁਆਲਿਟੀ ਤੋਂ ਸੇਮ ਉਹੀ ਲੱਗਦੀ ਹੈ ਵੀ ਵਾਕਈ ਇਹ ਫਲਾਨੇ ਝੋਟੇ ਦੀ ਹੋਊਗੀ। ਤਾਂ ਤੁਸੀਂ ਵੀ ਕਮੈਂਟ ਕਰਕੇ ਦੱਸਿਓ। ਹਜੇ ਜਿਹੜੀ ਮੈਨੂੰ ਜੱਜਮੈਂਟ ਆ ਉਹ ਤੁਹਾਨੂੰ ਐਂਡ ਜੇ ਤੇ ਦੱਸੂ ਵੀ ਕਿਹੜੇ ਝੋਟੇ ਦਾ ਭੁਲੇਖਾ ਪੈਂਦਾ। ਤਾਂ ਤੁਸੀਂ ਵੀ ਲਾਜ਼ਮੀ ਦੱਸਿਓ ਵੀ ਤੁਹਾਨੂੰ ਕਿਹੜੇ ਝੋਟੇ ਦਾ ਮਤਲਬ ਇਹਦੇ ਵਿੱਚੋਂ ਮੜੰਗਾ ਜਾਂ ਭੁਲੇਖਾ ਆਪਾਂ ਕਹਿ ਸਕਦੇ ਹਾਂ, ਕਿਉਂਕਿ ਕਈ ਝੋਟੇ ਇਹੋ ਜਿਹੇ ਹੁੰਦੇ ਆ ਜਿਹੜੀ ਆਪਦੀ ਉਹ ਬਾਡੀ ਢਾਂਚੇ ਦੀ ਉਹ ਨਾ ਸਿਸਟਮ ਅੱਡ ਹੀ ਹਿਸਾਬ ਛੱਡ ਜਾਂਦੇ ਆ ਜਾਨਵਰ ਦੀ, ਐਨੀਮਲ ਦੀ ਜਿਹੜੀ ਬਰੀਡ ਵਾਲਾ ਕੰਮ ਹੁੰਦਾ। ਇਹ ਬਈ ਸਾਰੇ ਮਤਲਬ ਅੱਜ ਤੱਕ ਦੀਆਂ ਝੋਟੀਆਂ ਜ਼ਿਆਦਾ ਦੇਖਣ ਨੂੰ ਇਹਦੇ ਨਾਲ ਦੀਆਂ ਮਿਲ ਗਈਆਂ ਉਹ ਝੋਟੇ ਦੀਆਂ, ਜਿਨ੍ਹਾਂ ਦੀਆਂ ਚਵਾਈਆਂ ਵੀ ਹੋਈਆਂ ਜਾਂ ਘਰੇ ਵੀ ਦੇਖਣ ਨੂੰ ਮਿਲੀਆਂ। ਤਾਂ ਸਿੰਗ ਤੇ ਮੂੰਹ ਇਹ ਤੋਂ ਬਹੁਤ, ਬਾਕੀ ਬਾਡੀ ਢਾਂਚੇ ਤੋਂ ਵੀ ਆਪਾਂ ਨੂੰ ਲੱਗ ਜਾਂਦੀ ਇੱਕ ਤੱਕ ਜੀ, ਇੱਕ ਆਪਾਂ ਤੱਕ ਜੀ ਲਾਈਏ ਵੈਸੇ। ਤਾਂ ਤੁਸੀਂ ਕਮੈਂਟ ਕਰਕੇ ਦੱਸੋ ਵੀ ਤੁਹਾਨੂੰ ਕਿਹੜੇ ਝੋਟੇ ਦੀ ਲੱਗਦੀ ਹੈ, ਦੱਸੋ ਜ਼ਰੂਰ। ਫਿਰ ਆਪਾਂ ਦੇਖਦੇ ਹਾਂ ਵੀ ਹਾਂ ਯਾਰ ਬਾਕੀ ਆਪਣੇ ਜਦੋਂ ਆਪਾਂ ਇਹ ਕੰਮ 'ਚ ਪੈ ਜਾਂਦੇ ਹਾਂ ਵੀ ਆਪਾਂ ਨੂੰ ਪਤਾ ਲੱਗਦਾ ਸਾਰੇ ਭੈਣ ਭਰਾਵਾਂ ਨੂੰ। ਹਾਂਜੀ, ਇੱਕ ਵਾਰੀ ਇੱਥੇ ਰੱਖ ਲਓ, ਹਾਂ ਸਾਹਮਣੇ ਜੀ। ਨਹੀਂ ਬਾਈ ਗੋਪੀ ਦੀ ਨਹੀਂ, ਫੇਸਬੁੱਕ ਵਾਲੇ ਊਂ ਕਰੀਬ ਪਹੁੰਚੇ ਹੋਏ ਆ। ਫੇਸਬੁੱਕ ਤੇ ਇੱਕ ਦੋ ਜਿਹੜੇ ਕਮੈਂਟ ਆ ਉਹ ਕਰੀਬ ਪਹੁੰਚੇ ਹੋਏ ਆ ਉਹ ਤੱਕ ਜੀ ਦੇ।
ਹੋਰ ਸੁਣਾਓ ਸਾਰੇ ਭਰਾ। ਬਾਕੀ ਫੇਸਬੁੱਕ ਵਾਲੇ ਕਮੈਂਟ ਦਿੰਦੇ ਨਹੀਂ, ਟੇਢਾ ਜਿਹਾ ਹੋ ਕੇ ਦੇ ਦਿੰਦਾ ਇੱਕ ਅੱਧਾ। ਤਾਂ ਬਾਕੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਰਾਮ ਰਾਮ। ਲਓ ਵੀ ਹੋ ਗਈ ਚਵਾਈ ਕੰਪਲੀਟ। ਦੇਖਦੇ ਹਾਂ ਫਿਰ ਆਪਾਂ ਕਿੰਨਾ ਸੀਗਾ ਰਾਤ ਇਹ 11 ਤੋਂ ਖਾਲੀ ਹੋਈ ਹੈ। ਲੈ ਚੱਕ ਬੇਅੰਤ ਬਾਈ।